ਉਹ ਗੁੱਸਾ ਖਾ ਗਿਆ, ਪ੍ਰੈਸ ਵਾਲੇ ਨੂੰ ਆਂਹਦਾ, ਇਹ ਜੋਸ਼ੀ ਦੇ ਦਿਮਾਗ 'ਚ ਗੰਦ ਭਰਿਆ, ਇਹਦੇ ਅੰਦਰ ਗੰਦ ਭਰਿਆ, ਨਾਲਾ ਤੇ ਬੰਦ ਹੋ ਜਾਊਗਾ, ਇਹ ਗੰਦ ਤੇ ਨਿਕਲ ਜਾਊਗਾ, ਇਹਦੇ ਅੰਦਰੋਂ ਗੰਦ ਕਿਸ ਤਰ੍ਹਾਂ ਨਿਕਲੂ? ਇਹੋ ਜਿਹੀਆਂ ਐਵੇਂ ਉਲਟ ਪੁਲਟ ਬੇਵਕੂਫਾਂ ਜਿਹੀਆਂ ਵਾਲੀਆਂ ਗੱਲਾਂ ਕਰਨ ਲੱਗ ਪਿਆ। ਮੈਂ ਕਿਹਾ, ਯਾਰ, ਮੇਰੇ ਅੰਦਰ ਕੀ ਗੰਦ ਭਰਿਆ? ਇਹ ਗੁੰਡਾ ਕੇ ਬੈਲ ਮਾਰ ਮਾਰ ਕੇ, ਵਾਜਾਂ ਮਾਰ ਮਾਰ ਕੇ ਆਖੇ, ਕੰਮ ਦੱਸੋ ਕੋਈ, ਇਹ ਗੁੰਡਾਗਰਦੀ ਹੈ? ਸਾਈਕਲ ਤੇ ਲੋਕਾਂ ਤੱਕ ਗਿਆ, ਘਰ ਘਰ ਤੱਕ ਕੰਮ ਪਹੁੰਚਾਇਆ, ਨਹੀਂ ਤੇ ਪੈਦਲ 10-10 ਵਾਰੀ ਇੱਕ ਇੱਕ ਗਲੀ ਚੋਂ ਨਿਕਲਿਆ ਮੈਂ। ਮੈਂ ਕਿਹਾ, ਗੰਦ ਦੱਸਾਂ ਕਿਹਦੇ ਦਿਮਾਗ 'ਚ ਭਰਿਆ? ਮੈਂ ਕਿਹਾ, ਇਸ ਔਜ ਪਰ ਜਿਹੜੀ ਮੈਂ ਪਹਿਲਾਂ ਗੱਲ ਕੀਤੀ, ਤੁਹਾਡੇ ਵੋਟ ਦਾ ਮੁੱਲ ਤਾਂ ਵਾ ਜੇ ਆਪਣੀ ਗਲੀ ਦੀਆਂ ਵੋਟਾਂ ਪਵਾ ਲਓਗੇ ਤੇ। ਜੇ ਆਪਣੀ ਪਾਤੀ ਤੇ ਬਾਕੀ 10 ਘਰ ਕਦੀ ਆਉਂ ਨੂੰ ਚਲ ਗਏ, ਕੋਈ ਆਉਂ ਚਲ ਗਿਆ, ਕੋਈ ਆਖੂ ਮੈਂ ਪੰਜਾ, ਕੋਈ ਆਖੂ ਮੈਂ ਝਾੜੂ, ਕੋਈ ਆਖੂ ਮੈਂ ਫੁੱਲ, ਤੇ ਫੇਰ ਆਪ ਸਾਰੀ ਬਾਕੀ ਵੀ ਬੱਤੀ ਗੁੱਲ ਹੋਈ। ਮੈਂ ਵੈਸੇ ਹੀ ਨਹੀਂ ਜਗਦੀ ਪਈ। ਆ ਵੇਖੋ, ਜਗਦੀ ਐ ਲਾਈਨ ਵੇਖਦਾ ਸੀ ਨਾ ਮੈਂ ਜਦੋਂ। ਬਾਬੇ ਨਾਨਕ ਦੀ 13 13 ਤੋਲਣ ਵਾਲੀ ਚੋਣ ਨਿਸ਼ਾਨ ਤੁਹਾਡੀ ਵੀ, ਇਹਨਾਂ ਦੀ ਵੀ, ਸਭ ਦੀ ਕਰਾ ਦੋ ਫਿਰ ਤੱਕੜੀ ਤੱਕੜੀ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਔਰ ਮੈਂ ਜੋਸ਼ੀ ਸਾਹਿਬ ਦੇ ਬਾਰੇ ਜਾਣਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜਿਹੜਾ ਕਿ ਉਹ ਗੁਟਕਾ ਦੀ ਸਹੁੰ ਖਾ ਕੇ ਉਹਨਾਂ ਸਰਕਾਰ ਬਣਾਈ ਸੀ, ਉਹਦੇ ਵਿੱਚ ਵੀ 5 ਸਾਲ ਲੋਕਾਂ ਨੇ ਸੰਤਾਪ ਹੰਢਾਇਆ। ਜਿਹੜੀ ਹੁਣ ਵੀ ਸਰਕਾਰ ਆਈ ਹੈ, 2.5 ਸਾਲ ਹੋ ਗਏ ਨੇ, ਲੋਕਾਂ ਨੇ ਉਹ ਵੀ ਸੰਤਾਪ ਹੰਢਾਇਆ। ਸੋ ਲੋਕਾਂ ਨੇ ਮਨ ਬਣਾ ਲਿਆ ਆ ਔਰ ਮੈਨੂੰ ਪਤਾ ਹੈ ਕਿ ਵੱਧ ਤੋਂ ਵੱਧ ਅਕਾਲੀ ਦਲ ਦੀਆਂ ਜਿਹੜੀਆਂ ਨੇ ਸੀਟਾਂ ਆਉਣਗੀਆਂ ਔਰ ਬਹੁਤ ਵੱਡੇ ਮਾਰਜਨ ਨਾਲ ਅੰਮ੍ਰਿਤਸਰ ਦੀ ਸੀਟ ਜਿਹੜੀ ਹੈ ਅਨਿਲ ਜੋਸ਼ੀ ਜੀ ਜਿੱਤਣਗੇ।
ਕੀ ਅਪੀਲ ਲਾਉਣੀ ਚਾਹੁੰਦੇ ਹੋ ਵੋਟਰਾਂ ਨੂੰ?
ਵੋਟਰਾਂ ਨੂੰ ਅਪੀਲ ਕਰਨਾ ਚਾਹੋਗੇ?
ਮੈਂ ਵੋਟਰਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਜੇ ਉਹ ਇਹ ਸੰਤਾਪ ਹੰਢਾਉਣ ਤੋਂ ਬਾਅਦ ਵੀ, ਦੇਖੋ ਜੀ, ਜਿਹੜਾ ਉਹਨਾਂ ਨੇ ਕਸ਼ਟ ਝੱਲਿਆ ਹੈ, ਜਿਹੜੇ ਪਬਲਿਕ ਨੇ ਇਹਨਾਂ ਨੌ ਕਨਸਟੀਚੁਐਂਸੀਆਂ 'ਚ ਭਾਰੀ ਇਕੱਠ ਜਿਹੜਾ ਨਾ, ਉਹ ਜਿਹੜਾ ਜੋਸ਼ੀ ਸਾਹਿਬ ਨੂੰ ਵੇਖਣ ਆਉਂਦਾ, ਸੁਣਨ ਆਉਂਦਾ ਹੈ। ਸੋ ਮੈਂ ਜਨਤਾ ਨੂੰ ਅਪੀਲ ਕਰਦਾ ਅੰਮ੍ਰਿਤਸਰ ਦੀ ਨੂੰ, ਜੇ ਤੁਸੀਂ ਡਿਵੈਲਪਮੈਂਟ ਚਾਹੁੰਦੇ ਜੇ, ਇਨਸਾਫ ਚਾਹੁੰਦੇ ਜੇ, ਜੇ ਕੰਮ ਚਾਹੁੰਦੇ ਜੇ, ਤਾਂ ਔਰ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਅਨਿਲ ਜੋਸ਼ੀ ਜੀ ਨੂੰ ਵੋਟਾਂ ਪਾ ਕੇ ਤੱਕੜੀ ਦੇ ਨਿਸ਼ਾਨ ਤੇ ਕਾਮਯਾਬ।
ਠੀਕ ਹੈ।